ਇਹ ਨਿਸ਼ਾਨੀ ਸਾਧ ਕੀ ਜਿਤ ਭੇਟਤ ਤਰੀਐ, ਜਿਹਦੇ ਮਿਲਣ ਕਰਕੇ ਮਨ ਨੂੰ ਸ਼ਾਂਤੀ ਆ ਜਾਵੇ, ਜਿਹਦੇ ਮਿਲਣ ਕਰਕੇ ਜੀ ਕਰਦਾ ਮੈਂ ਵੀ ਇਹਨੂੰ ਗਲਵੱਕੜੀ ਪਾ ਕੇ ਮਿਲਾਂ, ਇਹ ਮੈਨੂੰ ਵੀ ਪਿਆਰ ਦੇ ਦੋ ਸ਼ਬਦ ਬੋਲ ਦੇਵੇ। ਇਹ ਸਾਧੂ ਹੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਿਹੜਾ ਰੱਬ ਦਾ ਪਿਆਰਾ ਉਹ ਸਾਰਿਆਂ ਦਾ ਹੀ ਪਿਆਰਾ ਹੁੰਦਾ ਹੈ। ਜਿਹੜਾ ਦੁਨੀਆ ਦਾ ਪਿਆਰਾ ਨਾ ਬਣਿਆ ਉਹ ਰੱਬ ਦਾ ਪਿਆਰਾ ਨਹੀਂ ਹੋ ਸਕਦਾ। ਰੱਬ ਦਾ ਪਿਆਰਾ ਉਹ ਸਾਰਿਆਂ ਦਾ ਪਿਆਰਾ। ਬਾਬਾ ਜੀ ਕਹਿਣ ਲੱਗੇ ਇਹਦੇ ਦਰਸ਼ਨ ਕਰਕੇ ਤਾਂ ਲੱਖਾਂ ਨੇ ਤਰਨਾ, ਲੱਖਾਂ ਨੇ, ਕਰੋੜਾਂ ਦਾ ਉਧਾਰ ਹੋਣਾ। ਮਹਾਰਾਜ ਕਹਿੰਦੇ ਸਾਧੂ ਸਾਨੂੰ ਵੀ ਦੁਨੀਆ ਕਹਿੰਦੀ ਹੈ, ਪਰ ਸਾਡਾ ਕੀ ਹੈ? ਨੰਬਰਦਾਰ ਰਾਮ ਸਿੰਘ ਸਾਡਾ ਕੀ ਹੈ? ਉਹ ਚਲੋ ਬਾਬਾ ਬੀਰਮਦਾਸ ਕੋਲ ਹੀ ਜਾਣਾ, ਬਾਹਰ ਹੀ ਬੈਠੇ ਹੋਣਗੇ, ਮਿਲ ਲਵਾਂਗੇ ਉਹਨਾਂ ਨੂੰ ਜਾ ਕੇ। ਪਰ ਇਹ ਤੇਰਾ ਬਾਲਕ ਤਾਂ ਇਹੋ ਜਿਹਾ ਸਾਧੂ ਬਣੂਗਾ, ਰਾਜੇ ਮਹਾਰਾਜੇ ਵੀ ਇਹਦੇ ਦਰ ਤੇ ਖੜੇ ਹੋਇਆ ਕਰਨਗੇ ਵੀ ਕਦੋਂ ਦਰਵਾਜ਼ਾ ਖੁੱਲੂਗਾ, ਇਹਦੇ ਦਰਸ਼ਨ ਹੋ ਜਾਣ। ਲਾਈਨਾਂ ਲਾ ਕੇ ਖੜੇ ਹੋਇਆ ਕਰਨਗੇ, ਕਦੋਂ ਦਰਵਾਜ਼ਾ ਖੁੱਲੂ ਇਹਦੇ ਦਰਸ਼ਨ। ਰਾਜੇ ਮਹਾਰਾਜੇ ਫਿਰ ਖੜੇ ਵੀ ਸੀ। ਮੁੱਖ ਮੰਤਰੀ ਸਮੇਂ ਦੇ ਸੀ ਐਮ ਪ੍ਰਤਾਪ ਸਿੰਘ ਕੈਰੋਂ ਜੈਸੇ ਲਾਈਨਾਂ ਦੇ ਵਿੱਚ ਖੜ ਕੇ ਰਾੜੇ ਵਾਲੇ ਮਹਾਰਾਜ ਦੇ ਦਰਸ਼ਨ ਕਰਦੇ ਹੁੰਦੇ। ਪਟਿਆਲੇ ਵਾਲਾ ਰਾਜਾ ਆਇਆ, ਉਹ ਕਿਹਦੀ ਕਿਰਪਾ ਸੀ? ਧੰਨ ਬਾਬਾ ਬੀਰਮਦਾਸ ਮਹਾਰਾਜ ਦੀ। ਜਦੋਂ ਇਹੋ ਜਿਹੇ ਪਿਆਰ ਦੇ ਬਚਨ ਬੋਲੇ ਤੇ ਸਿਰ ਤੇ ਮਿਹਰ ਦਾ ਹੱਥ ਰੱਖਿਆ, ਕੀ ਬਣਾ ਦਿੱਤਾ, ਇਹੋ ਜਿਹੀ ਖਿੱਚ ਪਾਈ। ਮਾਂ ਨੇ ਆਪਦੀ ਗੋਦੀ ਚੱਕ ਲਿਆ ਚਾਰ ਸਾਲਾਂ ਦੇ ਬਾਲਕ ਨੂੰ ਤੇ ਆਪਦੀ ਮਾਂ ਨੂੰ ਪਤਾ ਕੀ ਕਹਿੰਦੇ ਜਾਂਦੇ ਨੇ, ਮਾਂ ਮੇਰਾ ਵੀ ਜੀ ਕਰਦਾ ਮੈਂ ਬਾਬਾ ਬੀਰਮਦਾਸ ਮਹਾਰਾਜ ਵਾਂਗ ਬਣ ਜਾਵਾਂ। ਮੇਰਾ ਹੁਣ ਹੋਰ ਬਣਨ ਨੂੰ ਨਹੀਂ, ਮੈਂ ਕੋਈ ਅਫਸਰ ਨਹੀਂ ਬਣਨਾ, ਮੈਂ ਕੋਈ ਡਾਕਟਰ ਨਹੀਂ ਬਣਨਾ, ਮੈਂ ਕੋਈ ਵਕੀਲ ਨਹੀਂ ਬਣਨਾ। ਮਹਾਂਪੁਰਸ਼ ਇਉਂ ਕਹਿੰਦੇ, ਉਹ ਕਹਿੰਦੇ ਸਾਡਾ ਜੀ ਕਰਦਾ। ਉਹ ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾ। ਓ ਮਾਤਾ ਮੇਰੀਏ ਮਾਂ ਮੇਰੀਏ ਮੈਂ ਵੀ ਸੰਤ ਬਣ ਜਾ, ਮਾਤਾ ਮੇਰੀਏ ਮੈਂ ਵੀ ਸੰਤ ਬਣ ਜਾ, ਮਾਤਾ ਮੇਰੀਏ।
ਮੈਂ ਵੀ ਮਾਂ, ਮੇਰਾ ਦਿਲ ਕਰਦਾ ਮੈਂ ਵੀ ਇਹੋ ਜਿਹਾ ਸੰਤ ਬਣ ਜਾ, ਮੈਂ ਵੀ ਸਾਧੂ ਬਣ ਜਾ। ਮਾਂ ਨੇ ਆਪਣੇ ਬਾਲਕ ਨੂੰ ਗਲਵੱਕੜੀ ਵਿੱਚ ਲੈ ਲਿਆ। ਧੰਨ ਜਣੇਂਦੀ ਮਾਂ। ਮਾਂ ਕਹਿੰਦੀ ਮੈਂ ਧੰਨ ਹੋ ਗਈ, ਮੇਰਾ ਪੁੱਤ ਕਹਿੰਦਾ ਮੈਂ ਸਾਧੂ ਬਣ ਜਾ, ਮੈਂ ਵੀ ਫਕੀਰ ਬਣ ਜਾ। ਕਿਹਾ ਹੀ ਨਹੀਂ ਸੀ। ਫਿਰ ਉਹ ਸੰਤ ਬਣੇ ਜਿਨ੍ਹਾਂ ਦੇ ਦਰਸ਼ਨ ਕਰਕੇ ਜਨਮਾਂ ਜਨਮਾਂ ਦੇ ਦੁੱਖ ਦਲਿੱਦਰ ਲਹਿ ਜਾਂਦੇ ਸੀ। ਅੱਜ ਵੀ ਕੋਈ ਸ਼ਰਧਾ ਨਾਲ ਕਹਿ ਦੇਵੇ ਧੰਨ ਧੰਨ ਸੰਤ ਈਸ਼ਰ ਸਿੰਘ ਮਹਾਰਾਜ ਜੀ, ਉਹਨਾਂ ਦੇ ਵਿਗੜੇ ਕੰਮ ਵੀ ਸਿਵਰ ਜਾਂਦੇ ਆ। ਦੂਰੋਂ ਕਹਿ ਦੇਵੇ ਖੜਾ ਹੀ ਕੋਈ ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਤੇ ਰਹਿਮਤਾਂ ਸੀ, ਬਖਸ਼ਿਸ਼ਾਂ ਸੀ ਸਾਧੂਆਂ ਦੀਆਂ। ਉੱਠ ਵਜੀਦਾ ਸੁੱਤਿਆ ਤੂੰ ਮੇਲਾ ਵੇਖਣ ਜਾ, ਕੋਈ ਮਿਲ ਜੇ ਰੱਬ ਦਾ ਬਖਸ਼ਿਆ ਤਾਂ ਤੂੰ ਵੀ ਬਖਸ਼ਿਆ ਜਾ। ਉਹ ਬਾਬਾ ਵੀਰਮਦਾਸ ਮਹਾਰਾਜ ਜਿਨ੍ਹਾਂ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਿਆ। ਕਿੱਥੇ ਜੰਮੂ ਵਾਲਾ ਰਾਜਾ ਬੈਠਾ ਸੀ, ਉਹ ਕਹਿੰਦਾ ਸੀ ਨਾ ਕੋਈ ਸਾਧੂ ਨਹੀਂ ਹੁੰਦੇ। ਉਹਦੇ ਪਲੰਗ ਤੇ ਜਾ ਕੇ ਬਾਬਾ ਜੀ ਨੇ ਬਾਂਸ ਮਾਰਿਆ, ਸੋਟਾ ਮਾਰਿਆ, ਕਹਿੰਦਾ ਉੱਠ ਕੇ ਬੈਠ ਓਏ, ਤੂੰ ਕਹਿੰਦਾ ਕੋਈ ਸਾਧੂ ਨਹੀਂ ਹੁੰਦੇ, ਬੜਾ ਰਾਜਾ ਬਣਿਆ ਫਿਰਦਾ, ਅੱਜ ਹੀ ਪਟਿਆਲੇ ਰਿਆਸਤ ਵਿੱਚ ਅਸੀਂ ਬੈਠੇ ਹਾਂ ਉੱਥੇ। ਫਿਰ ਆਇਆ ਵੀ ਸੀ ਉਹ, ਉਹਨੂੰ ਕਿਰਪਾ ਹੋਈ, ਮਹਾਂਪੁਰਸ਼ਾਂ ਦੀ ਨਜ਼ਰ ਹੋਈ ਹੈ। ਸਾਧ ਸੰਗਤ ਜੀ, ਮਹਾਂਪੁਰਖਾਂ ਦੀ ਕਿਰਪਾ ਕਿਰਪਾ ਹੋ ਜਾਂਦੀ ਜਦੋਂ ਆਪਾਂ ਉਹਨਾਂ ਦੇ ਕੋਲ ਉਹਨਾਂ ਦੇ ਬਣ ਕੇ ਚਲੇ ਜਾਂਦੇ ਹਾਂ। ਅੱਜ ਆਪਾਂ ਇਸੇ ਆਨੰਦ ਵਿੱਚ ਸੋ ਇੰਨਾ ਹੀ ਰੱਬ ਦੇ ਪਿਆਰੇ ਸਾਧੂਆਂ ਨੂੰ ਮਹਾਰਾਜ ਕਹਿੰਦੇ ਨੇ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ। ਦੇਖੋ ਕਿੰਨਾ ਮਾਣ ਦਿੰਦੇ ਨੇ। ਕੇਸਾਂ ਕਾ ਕਰ ਚਵਰ ਢੁਲਾਵਾਂ, ਮੈਂ ਆਪਦੇ ਕੇਸਾਂ ਦਾ ਚੌਰ ਬਣਾ ਕੇ ਇਹਨਾਂ ਦੇ ਉੱਪਰ ਚੌਰ ਕਰਾਂ ਮਹਾਂਪੁਰਸ਼ਾਂ ਦੇ ਉੱਪਰ। ਕੇਸਾਂ ਕਾ ਕਰ ਚਵਰ ਢੁਲਾਵਾਂ ਤੇ ਚਰਨ ਧੂੜ ਮੁਖ ਲਾਈ, ਮੈਂ ਇਹਨਾਂ ਦੇ ਚਰਨਾਂ ਦੀ ਧੂੜੀ ਆਪਦੇ ਮੁਖ ਤੇ ਲਾ ਲਵਾਂ। ਕਿੱਡਾ ਵੱਡਾ ਮਾਣ ਹੈ ਇਹਨਾਂ ਸਤਪੁਰਸ਼ਾਂ ਨੂੰ।